Punjab Police ਇਸ ਹੱਦ ਤੱਕ ਵੀ ਗਿਰ ਸਕਦੀ ਹੈ, ਇਸ ਹੱਦ ਤੱਕ ਜਾ ਸਕਦੀ ਹੈ, ਜਿਹਦੀ ਕਿ ਇਹ ਜ਼ਿੰਮੇਵਾਰੀ ਹੁੰਦੀ ਆ ਕਿ ਉਹਨਾਂ ਨੇ ਨਿਰਪੱਖ ਚੋਣਾਂ ਕਰਾਉਣੀਆਂ। Senior Superintendent of Police Varun Sharma ਆਪਣੇ ਸਟਾਫ ਨੂੰ ਹਦਾਇਤਾਂ ਦੇ ਰਹੇ ਆ। ਸਤਾਰਾਂ ਮਿੰਟ ਤੇ ਲਗਭਗ ਪੰਤਾਲੀ ਸੈਕਿੰਡ ਦਾ ਇਹ ਇੱਕ ਆਡੀਓ ਕਲਿੱਪ ਆਉਂਦਾ ਵਰੁਣ ਸ਼ਰਮਾ ਵੱਲੋਂ ਆਪਣੇ ਸਾਰੇ ਸਟਾਫ ਨੂੰ, ਔਰ ਉਹਨਾਂ ਸਾਰਿਆਂ ਨੂੰ ਇਹ ਦੱਸਿਆ ਜਾ ਰਿਹਾ ਕਿ ਜਿਹੜੇ ਵਿਰੋਧੀ ਧਿਰਾਂ ਦੇ ਕੈਂਡੀਡੇਟਸ ਹੋਣਗੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਹੋਣ, ਕਾਂਗਰਸ ਦੇ ਹੋਣ ਤੇ ਚਾਹੇ ਹੁਣ ਭਾਰਤੀ ਜਨਤਾ ਪਾਰਟੀ ਤੇ ਚਾਹੇ ਕਿਸੇ ਹੋਰ ਵੀ ਪਾਰਟੀ ਦੇ ਹੋਣ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਕਾਗਜ਼ ਭਰਨ ਜਾਣ ਨਹੀਂ ਦੇਣਾ, ਉਸ ਤੋਂ ਪਹਿਲਾਂ ਰੋਕਣਾ।
ਜੇਕਰ ਆਪਾਂ ਵੀਡੀਓ 'ਚ ਹੀ ਆ ਗਏ ਕਿ ਵੀ ਪੁਲਿਸ ਵਾਲੇ ਹੀ ਵਰਦੀ 'ਚ ਉਹਦੇ ਪੇਪਰ ਖੋਹ ਰਹੇ ਆ ਜਾਂ ਕੋਈ ਐਵੀਡੈਂਸ ਹੀ ਆ ਗਿਆ, ਫਿਰ ਆਪਣੇ ਕੋਲੇ ਬਚਾਵਾਂਗੇ।
ਉਸ ਮੀਟਿੰਗ ਦੇ ਵਿੱਚ ਸਾਰਿਆਂ ਨੂੰ ਇਹ ਦੱਸਿਆ ਜਾ ਰਿਹਾ ਕਿ ਸਾਡੇ ਕੌਸਤੁਭ ਸ਼ਰਮਾ ਕੌਸਤੁਭ ਸ਼ਰਮਾ ਕਹਿੰਦੇ ਆਏ ਸੀ, ਇਹ ਇਲੈਕਸ਼ਨ ਆਬਜ਼ਰਵਰ ਆ, ਉਹਨਾਂ ਨਾਲ ਵੀ ਸਾਡੀ ਬੈਠਕ ਹੋ ਗਈ ਆ।
ਪੁਲਿਸ ਆਬਜ਼ਰਵਰ ਮਿਸਟਰ ਕੌਸਤੁਭ ਸ਼ਰਮਾ ਆਏ ਸੀ। ਉਹਦੇ ਬਾਅਦ ਅਸੀਂ ਡਿਵੀਜ਼ਨਲ ਕਮਿਸ਼ਨਰ ਮਿਸਟਰ ਵਿਨੈ ਬਬਲਾਨੀ ਕੋਲੇ ਗਏ ਸੀ। ਉੱਥੇ ਡੀਆਈਜੀ ਮਿਸਟਰ ਕੁਲਦੀਪ ਚਾਹਲ ਤੇ ਡੀਸੀ ਮੈਡਮ ਪ੍ਰੀਤੀ ਯਾਦਵ ਵੀ ਸੀਗੇ ਤੇ ਮੈਂ ਵੀ ਸੀਗਾ। ਮੇਰੇ ਨਾਲ ਐਸਪੀ ਹੈੱਡਕੁਆਟਰ ਤੇ ਐਸਪੀ ਸਿਟੀ ਸੀਗੇ। ਪਹਿਲੀ ਗੱਲ, ਸਿਵਲ ਪ੍ਰਸ਼ਾਸਨ ਦੇ ਮਨ 'ਚ ਮਿਊਨਿਸਪਲ ਕਾਰਪੋਰੇਸ਼ਨ ਦੇ ਤੇ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਇੱਕ ਹਊਆ ਬਣਿਆ ਆ। ਉਹ ਧੱਕੇ ਤੋਂ ਮਨਾ ਨਹੀਂ ਕਰਦੇ, ਉਹਨਾਂ ਦਾ ਕਲੀਅਰ ਆ ਕਿ ਲੋਕਲ ਬਾਡੀ ਦੇ ਇਲੈਕਸ਼ਨ 'ਚ ਧੱਕਾ ਹੋਣਾ ਹੈ ਜੀ ਸਰ, ਪਰੰਤੂ ਉਹਨਾਂ ਦਾ ਇਹ ਕਹਿਣਾ ਆ ਕਿ ਜਿਹੜੇ ਵੀ ਕਿਸੇ ਬੰਦੇ ਨੂੰ ਰੋਕਣਾ ਆ, ਉਹਨੂੰ ਬਾਹਰੋਂ ਬਾਹਰ ਰੋਕਿਆ ਜਾਵੇ, ਉਹਦੇ ਪਿੰਡ 'ਚ, ਉਹਦੇ ਘਰ 'ਚ, ਕਿਸੇ ਸੜਕ ਤੇ ਕੋਈ ਵੀ ਕਿਸੇ ਦੀ ਸ਼ਿਕਾਇਤ ਹੋਊਗੀ ਤੇ ਉਹਦੀ ਪੋਜ਼ਿਟਿਵ ਰਿਪੋਰਟ ਮੈਂ ਬਣਾਵਾਂਗਾ।
ਅੱਛਾ, ਵਰੁਣ ਸ਼ਰਮਾ ਨੂੰ ਜਦੋਂ ਪੁੱਛਿਆ ਗਿਆ ਕਿ ਇਸ ਤਰ੍ਹਾਂ ਦਾ ਇੱਕ ਆਡੀਓ ਕਲਿੱਪ ਆਇਆ, ਕਹਿੰਦੇ ਜੀ ਇਹ ਤਾਂ ਨਕਲੀ ਆ, ਇਹ ਤਾਂ ਜਾਅਲੀ ਆ, ਇਹ ਤਾਂ A I ਦੇ ਨਾਲ ਜਨਰੇਟਡ ਆ। ਠੀਕ ਆ, ਤੁਸੀਂ ਸਰਕਾਰ ਦੇ ਹੁਕਮ ਉਹਨਾਂ ਦੀ ਪਾਲਣਾ ਕਰਨੀ ਆ, ਪਰ ਜੇ ਸਰਕਾਰ ਤੁਹਾਨੂੰ ਕਹੂਗੀ ਕਿ ਜਾ ਕੇ ਇਲੈਕਸ਼ਨਸ ਰਿਗ ਕਰ ਲਓ ਜਾਂ ਇਲੈਕਸ਼ਨਸ ਦੀ ਚੋਰੀ ਕਰ ਲਓ, ਪੂਰੀ ਦੀ ਪੂਰੀ ਚੋਣ ਹੀ ਚੋਰੀ ਕਰ ਲਓ, ਤੇ ਤੁਸੀਂ ਚੋਰੀ ਕਰਨ ਲੱਗ ਜਾਓਗੇ? ਆਖਿਰਕਾਰ ਤੁਸੀਂ ਵੀ ਸਹੁੰ ਚੁੱਕੀ ਆ, ਵਰਦੀਆਂ ਪਾਈਆਂ ਨੇ, ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਜ਼ਿੰਮੇਵਾਰੀ ਨਿਭਾਉਣੀ ਹੁੰਦੀ ਆ।